ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤੇਜੇ ਵਿਲੇ ਪਹੁੰਚ ਚੁੱਕੇ ਆ ਬਾਈ ਰਾਣੇ ਤੇ ਸਰਵਣ ਦੇ ਕੋਲ। ਦੇਖੋ ਅੱਜ ਵੀ ਬਾਈ ਨੇ ਗਾਵਾਂ ਲੈ ਕੇ 8 9, ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਵਧੀਆ ਜੀ, ਹਾਂ,
ਸਤਿ ਸ਼੍ਰੀ ਅਕਾਲ ਜੀ। ਜਵਾਕ ਖੜਾਏ ਵੇ ਜਾ।
ਆਏ ਆ, ਛੁੱਟੀਆਂ ਪਈਆਂ ਨਾ ਸਕੂਲੇ।
ਅੱਛਾ।
ਬਾਬੇ ਚੌਥ ਸਾਡੇ ਚੱਲਣੀ ਤੇ ਕਰਕੇ ਛੁੱਟੀਆਂ ਇਹ ਆਂਹਦੇ ਸੀ ਵੀਡੀਓ ਖਲੋਣਾ, ਮੈਂ ਖਲੋਇਓ ਭਰਾ।
ਠੀਕ ਹੈ, ਠੀਕ ਹੈ, ਹਾਂ। ਲੈ ਲੈ। ਹੋਰ ਰਾਣਾ ਜੀ ਕਿਵੇਂ ਚੱਲ ਰਿਹਾ?
ਕਿਰਪਾ ਮਹਾਰਾਜ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ? ਹੋਰ ਕਿਵੇਂ ਚੱਲ ਰਿਹਾ?
ਵਧੀਆ, ਕਿਰਪਾ ਮਹਾਰਾਜ ਜੀ, ਬਹੁਤ ਬਹੁਤ ਵਧੀਆ, ਸਾਫ ਸੁਥਰਾ ਮਾਲ ਲਈਦਾ, ਵੇਚਦਾ ਜਾਂਦਾ, ਭਾਅ ਨਾਲ ਲਈਦਾ, ਭਾਅ ਨਾਲ ਦੇਈਦਾ।
ਮੌਜ ਲੱਗੀ ਪੂਰੀ? ਅੱਜ ਕਿੰਨੀਆਂ ਨੇ ਜੀ ਰਾਣਾ ਜੀ?
ਅੱਜ ਆਪਣੇ ਕੋਲ ਸੰਦੀਪ ਜੀ ਆਪਣਾ ਛੇ ਵੈੜਾਂ, ਇੱਕ ਮਹੀਂ ਹੈ।
ਹਾਂ।
ਹਾਂਜੀ।
ਕਰੀ ਸ਼ੁਰੂ।
ਕਰੋ।
ਆ ਜਾਓ। ਸੂਈ ਹੈ ਜੀ?
ਇਹ ਸੰਦੀਪ ਜੀ ਆਪਣਾ ਨਾ ਕੱਲ੍ਹ ਦੀ ਸੂਈ ਆ।
ਹਾਂਜੀ।
ਤੇ ਆਪਣਾ ਗੈਲੈਕਸੀ ਦਾ ਸੀਮਨ ਵੱਛੀ ਨਾਲ, ਵੱਛੀ ਬਹੁਤ ਬਰੀਡ ਦੀ ਹੈ।
ਵੱਛੀ ਆ ਗਈ। ਤੇ ਕਿੰਨਾ ਦੁੱਧ ਹੈ ਜੀ?
ਇਹ ਸੰਦੀਪ ਜੀ ਕੱਲ੍ਹ ਦੀ ਸੂਈ ਹੈ, 25 ਤੋਂ ਪਲੱਸ ਹੀ ਚੱਲੂਗੀ, 30 ਕਿਲੋ ਦੁੱਧ ਭਰੂਗੀ ਵੱਛੀ।
ਹਾਂ।
ਹਾਂ, ਬਾਕੀ ਥਣ ਗੋਲਾ ਲੇਵਾ ਲੂਆ ਬਹੁਤ ਨਾੜਾਂ ਵਾਲਾ।
ਸ਼ੰਭੂ ਦਿਖਾ ਦੇ ਨੇੜੇ ਹੋ ਕੇ, ਨੇੜੇ ਤੋਰੋ। ਲਓ ਜੀ, ਅਜੇ ਬੋਲਾ ਜੀ ਥੋੜਾ ਬਹੁਤ ਕੱਢਿਆ ਹੋਣਾ ਨਾ ਜੀ?
ਬੋਲਾ 14-15 ਕਿਲੋ ਹੈਗਾ।
ਲਓ ਜੀ, ਵੇਖੋ ਵੱਡੀ ਵੈੜ ਆ ਪੂਰੀ ਤੇ ਦੇਖੋ ਕਿੰਨੀ ਜ਼ਬਰਦਸਤ ਵੇਖੋ। ਆ ਬਾਕੀ ਚਵਾਈ ਰਾਣਾ ਜੀ ਬੜੀ ਨਿਕਲੀ।
ਬਿਲਕੁਲ ਓਕੇ, ਚੋਣ ਚਾਣ ਬਹੁਤ ਫੁੱਲੀ ਰੂੰ ਵਰਗੀ।
ਆ ਜਾਓ।
ਲਓ।
ਚਲੋ। ਹਾਂਜੀ ਰਾਣਾ ਜੀ, ਫਿਰ ਬੋਲੋ।
ਇਹ ਸੰਦੀਪ ਜੀ ਜਿਹੜਾ ਕੋਈ ਵੀਰ ਭਰਾ ਲਊਗਾ, ਸਮਝੋ ਮੱਝ ਲੈ ਲਈ ਆ।
ਮੱਝ ਲੈ ਲਈ।
ਇਹ ਕਰਾਸ ਹੈ HF, ਦੁੱਧ ਮਹੀਆਂ ਵਰਗਾ ਦਾ।
ਠੀਕ ਹੈ।
ਚਿੱਟਾ ਦੁੱਧ ਹੈ ਸੰਘਣਾ। ਤੇ ਆਪਣਾ ਵੈੜ ਤੇ 85-90 ਹਜ਼ਾਰ ਦੀ, ਭਾਅ ਨਾਲ ਲਈ ਭਾਅ ਨਾਲ ਦੇ ਦਾਂਗੇ।
ਬਿਲਕੁਲ।
75 ਹੀ ਦੇ ਦਈਏ।
ਇੱਕੋ ਹੀ ਗੱਲ ਕਰ ਦੋ, ਛੋੜ ਹੀ ਕਰੀ 500।
ਜਾਂ 70 ਚ ਛੋੜ ਹੀ ਕਰਨਾ।
ਕਿੰਨੀ? 500?
500।
ਚਲੋ 570 ਛੋਟ ਹੋ ਜਾਊਗੀ। ਤੇ ਆਹ ਹੈ ਜੀ?
ਇਹ ਸੰਦੀਪ ਜੀ ਅੱਜ ਹੀ ਸੂਈ ਸਵੇਰੇ, ਜੇਰ ਜੂਰ ਵਧੀਆ ਪਾਤੀ ਵੱਛੀ ਨੇ। ਹਾਂਜੀ।
ਵੱਛੀ ਮਗਰ?
ਹਾਂ, ਵੱਛੀ ਮਗਰ, ਬਹੁਤ ਨਾਗ ਵਰਗੀ ਆਪ ਆ।
ਦੇਖੋ।
ਬਰੀਕੀਆਂ ਬਰੂਕੀਆਂ।
ਭਾਈ ਇਹ ਕਿੰਨਾ ਕਰੂ ਰਾਣਾ ਜੀ ਇਹ ਤਾਂ?
ਇਹ ਸੰਦੀਪ ਜੀ ਨਾਰਮਲ 20 ਕਿਲੋ ਦੁੱਧ ਆਰਾਮ ਨਾਲ ਭਰੂਗੀ।
ਅੱਛਾ, 20 ਕਿਲੋ ਭਰੂਗੀ, ਹੈਂ?
ਹਾਂਜੀ, ਹਾਂਜੀ।
ਇਹ ਵੀ ਖੋਲੀਏ। ਅੱਛਾ, ਮੈਨੂੰ ਨੇੜੇ ਕੇ।
ਇਹਦੇ ਵੀ ਆਪਣਾ ਮਰਜੀ ਵੱਛੀ ਸੰਦੀਪ ਜੀ ਮਗਰ।
ਵੱਛੀ ਮਗਰ ਆ।
ਅੱਜ ਡਬਲ ਹੀ ਫਾਇਦੇ ਸਾਰੇ ਵੀਰ ਭਰਾਵਾਂ ਨੂੰ।
ਚਲੋ, ਲਓ ਜੀ। ਆ ਵੇਖੋ, ਸੋਹਣੀ ਵੈੜ ਆ। ਦੇਖੋ, ਚਲੋ ਕੱਲ੍ਹ ਦੀ ਸੂਈ, ਲੱਪ ਲੁਪਾ ਜੇ ਮਾਰਿਆ ਜੇ ਵੈੜ ਨੇ।
ਇਹ ਅੱਜ ਹੀ ਸੂਈ ਸਵੇਰੇ। ਹਾਂਜੀ। ਅੱਜ ਸਵੇਰੇ ਸੂਈ, ਜੇਰ ਜੇਰ ਪਾ ਹਾਂਜੀ।
ਹਾਂ, ਤੁਹਾਨੂੰ ਪਤਾ ਫਿਰ। ਉਹ ਜੀ ਇੱਕਦਮ ਡਾਊਨ ਹੋ ਜਾਂਦਾ। ਹਾਂ, ਬਿਲਕੁਲ ਜੀ।
ਤੇ ਜਿੱਦਾਂ ਨਾਲ।
ਹਾਂਜੀ ਰਾਣਾ ਜੀ।
ਸੰਦੀਪ ਜੀ ਆਪਣਾ ਵੈੜ ਤੇ ਵੀ 65,000 ਦੀ ਆ।
ਹਾਂ।
ਭਾਅ ਨਾਲ ਲਈ ਭਾਅ ਨਾਲ ਦੇ ਦਾਂਗੇ। 60 ਦੀ ਦੇ ਦਈਏ।
ਇੱਕੋ ਹੀ ਗੱਲ।
ਜਾਂ 55 ਛੋੜ ਹੀ ਕਰਾਂਗੇ।
ਛੋੜ ਹੀ ਕਰ 55, ਚਲੋ। ਆਹ ਹੈ ਜੀ।
ਇਹ ਸੰਦੀਪ ਜੀ ਆਪਣਾ ਇਹ ਵੀ ਕੱਲ੍ਹ ਹੀ ਸੂਈ, ਵੱਛੀ ਇਹਦੇ ਮਗਰ।
ਤਾਜ਼ੀਆਂ ਮਤਲਬ।
ਤਾਜ਼ੀਆਂ ਆਪਣਾ ਨਾੜੂ ਦੇ ਬੱਚੇ, ਕੂਲੇ ਨਾੜੂ ਆ।
ਲਓ, ਵੱਛੀ ਮਗਰ।
ਹਾਂ, ਵੱਛੀ ਮਗਰ। ਇਹ ਆਪਣਾ ਸਵੇਰੇ ਲਈ, ਚੋ ਕੇ ਲਿਆਂਦੀ ਹੈ।
ਠੀਕ ਆ।
ਹਾਂਜੀ।
ਤੇ ਇਹ ਦੁੱਧ ਕਿੰਨਾ ਕਰੂ ਬਾਈ ਜੀ ਫਿਰ?
ਇਹ ਸੰਦੀਪ ਜੀ ਇੱਕੋ ਆਪਣਾ 20 20 22 22 ਕਿਲੋ ਦੁੱਧ ਆਰਾਮ ਨਾਲ ਦੇਣਗੇ।
20 22 22 ਕਿਲੋ ਵਾਲੀਆਂ।
ਥਣ ਥੁਣ ਬਹੁਤ ਚੰਗਾ ਲੱਗਾ।
ਖੋਲੋ ਇਹ ਵੀ। ਲਓ, ਇਹ ਵੀ ਦੇਖੋ।
ਮਤਲਬ ਵੀ ਬੜੀ ਠੰਡੀ ਸੀਲ ਬੜੀ।
ਠੀਕ ਹੈ।
ਆ ਜਾਓ ਜੀ, ਆ ਜਾਓ। ਹਾਂਜੀ।
ਸੰਦੀਪ ਜੀ, ਆਪਣਾ ਵੱਛੀ ਦੇ ਵੀ 65,000 ਦੀ ਆ।
ਹਾਂਜੀ।
ਤੇ ਭਾਅ ਲਈ ਭਾਅ ਨਾਲ ਦੇ ਦਾਂਗੇ।
ਭਾਅ ਨਾਲੇ।
ਹਾਂ, ਮੈਂ ਨਾ ਇੱਕੋ ਭਾਰਾ ਜੋੜਾ ਹੈ ਜੀ, 55 ਦੇ ਛੋੜ ਹੀ ਕਰਾਂਗੇ।
ਚਲੋ।
ਇੱਕੋ ਹੀ ਭਾਰਾ ਜੋੜਾ ਜੀ।
55 ਛੋੜ ਹੀ ਕਰ ਦੇਣਗੇ, ਜਦੋਂ ਮਰਜ਼ੀ ਕਰ।
ਹਾਂਜੀ।
ਇਹ ਗੱਭਣ?
ਇਹ ਸੰਦੀਪ ਜੀ ਆਪਣਾ ਲੈਂਦੀ ਹਫਤਾ ਕੁ ਵੈੜ।
ਅੱਛਾ।
ਬਹੁਤ ਕਾਰ ਕੂਟ ਬੜਾ ਚੰਗਾ, 25 ਕਿਲੋ ਦੁੱਧ ਭਰਿਆ ਨੇ।
ਅੱਛਾ।
ਠੰਡੀ ਸੀਲ ਬੜੀ, ਥਣ ਥੁਣ ਬਹੁਤ ਚੰਗਾ ਲੱਗਾ।
ਠੀਕ ਆ, ਇਹ ਵੀ ਖੋਲੋ। ਲਓ ਜੀ, ਇਹ ਵੀ ਦੇਖੋ ਵੈੜ। ਇਹ ਗੱਭਣਾਂ ਸਾਰੇ ਆ ਗਏ ਜੀ।
ਇਹ ਸੰਦੀਪ ਜੀ ਗੱਭਣ ਇੱਕ ਸੂਈ ਵਿੱਚ ਨਾ ਜੀ।
ਲਓ ਦੇਖੋ, ਵੱਡੀ ਵੈੜ ਹੈ ਜੀ ਇਹ ਵੀ।
ਇੱਧਰ ਹਾਂਜੀ।
ਬਾਕੀ ਥਣ ਥਣ ਦੇ ਬੜਾ ਜ਼ਬਰਦਸਤ।
ਥਣ ਮਈਆਂ ਵਰਗਾ ਲੱਗਾ।
ਆ ਜਾਓ ਜੀ। ਹਾਂਜੀ।
ਸੰਦੀਪ ਜੀ, ਵੱਛੀ ਦੇ 75,000 ਦੀ।
ਹਾਂ।
ਭਾਅ ਨਾਲ ਮਿਲੀ, ਭਾਅ ਨਾਲ ਦਵਾਂਗੇ। ਤਿਆਰ ਹੋਈ ਪੂਰੇ 75 ਦੀ, ਰੁਪਈਆ ਘੱਟ ਨਹੀਂ ਹੈ।
ਠੀਕ ਆ।
ਹਾਂ, ਹੁਣ ਮੈਂ ਨਾ 70 ਹੀ ਦੇ ਦਈਏ।
ਆਪੇ ਦੱਸ ਦਿਓ।
ਤੇ 65 ਚ ਛੋਟ ਹੀ ਕਰ ਦਾਂਗੇ।
ਚਲੋ 65 ਤੇ ਛੋੜ, ਚਲੋ ਆ ਜਾਓ। ਇਹ ਵੀ ਗੱਭਣ?
ਇਹ ਸੰਦੀਪ ਜੀ ਵੱਛੀ ਆਪਣਾ ਨਾ 20 ਦਿਨ ਮਹੀਨਾ ਲੈਂਦੀ ਆ।
ਅੱਛਾ।
ਭਾਵੇਂ ਪਹਿਲਣ ਕਰਕੇ ਵੇਖ ਲਓ, ਪਰ ਵੈੜ ਦੂਜੇ ਸੂਏ ਆ।
ਹਾਂ।
ਦੂਜੇ ਸੂਏ ਸੂਣੀ ਆ, ਬਹੁਤ ਬਰੀਕ ਬਰਾਕ ਬੜੀ ਆ, ਠੰਡੀ ਸੀਲ ਬੜੀ, ਜਿੱਦਾਂ ਮਰਜ਼ੀ ਕੋਈ ਚੋਏ।
ਇਹ ਵੀ ਖੋਲੋ। ਲਓ ਜੀ, ਦੂਜਾ ਸੂਆ ਵੈੜ, ਇਹ ਵੀ ਵੇਖੋ ਕਰਾ। ਵਾਹ, ਠੀਕ ਆ। ਬਸ ਠੀਕ।
ਬਰੀਕ ਬਰਾਕ ਬੜੀ, ਸਿੱਧੀ ਸਿੱਧੀ ਬੜੀ, ਡਰਦੀ ਬਹੁਤ।
ਆ ਜਾਓ, ਆ ਜਾਓ। ਬਸ ਠੀਕ। ਹਾਂਜੀ।
ਸੰਦੀਪ ਜੀ, ਤਿਆਰ ਹੋਈ ਤੇ ਵੱਛੀ ਆ 85,000 ਦੀ।
ਹਾਂਜੀ।
ਪਰ ਹੁਣ ਭਾਅ ਨਾਲ ਮਿਲੀ, ਭਾਅ ਨਾਲ ਦਵਾਂਗੇ। ਹੁਣ 20,000 ਵੱਛੀ ਮੰਦੀ ਦਵਾਂਗੇ 65,000 ਦੀ।
ਠੀਕ ਆ। ਨਹੀਂ।
60 ਚ ਛੋਟ ਕਰ ਦਾਂਗੇ। ਵੱਛੀ ਤਿਆਰ ਹੋਈ 85-90 ਹਜ਼ਾਰ ਦੀ, 20 ਕਿਲੋ ਦੁੱਧ ਭਰਿਆ ਵੱਛੀ ਨੇ। ਬਾਕੀ ਚਲੋ 58 ਹੀ ਦਾਂਗੇ, ਸਾਂਭੀ ਸੁੰਭੀ ਚੰਗੀ ਕਹਿੰਦੇ।
60 ਤੋਂ 2000 ਛੱਡ ਦੋ, 58,000। ਚਲੋ ਠੀਕ, ਠੀਕ ਆ।
ਹਾਂਜੀ, ਇਹ ਸੂਈ ਸੰਦੀਪ ਜੀ।
ਉਧਰ ਆ ਜੀ। ਇਹ ਵੀ ਗੱਭਣ? ਅਜੇ ਸੂਈ ਆ।
ਹਾਂਜੀ, ਇਹਨੂੰ ਇਹ ਤੀਜਾ ਚੌਥਾ ਦਿਨ ਸੂਈ ਨੂੰ, ਬੋਲਾ ਹੀ ਆ।
ਦੁੱਧ ਕਿੰਨਾ ਬਾਈ ਜੀ? ਬੋਲਾ ਹੀ ਆ ਜੀ। ਲਓ ਜੀ, ਬੋਲੇ ਵਿੱਚ ਹੀ ਆ ਤੇ ਦੂਜਾ ਸੂਆ।
ਆਪਣਾ ਇਹਦੇ ਮਗਰ ਵੱਛੀ ਆ।
ਦੂਜਾ ਸੂਆ ਜੀ।
ਹਾਂਜੀ।
ਦੂਜਾ ਸੂਆ, ਇਹ ਵੀ ਦੇਖੋ। ਬਸ ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ। ਠੀਕ ਹੈ। ਹਾਂਜੀ।
ਸੰਦੀਪ ਜੀ, ਵੱਛੀ ਦੇ 50,000 ਦੀ, ਮੈਂ ਨਾ 45 ਦੇ ਦਈਏ।
40 ਦੀ।
ਜਾਂ ਹੋਰ ਦੋ ਛੋਟ ਕਰ ਦਈਏ, 38,000 ਦੀ ਦੇ ਦਾਂਗੇ।
38,000 ਦੀ। ਚਲੋ ਜਾਣ ਦੋ।
ਚੱਲ
ਇਹ ਵੀ ਗੱਭਣ ਜੀ ਪਰਲੀ?
ਪਰਲੀ ਸੰਦੀਪ ਜੀ ਮਹੀਨਾ ਲੈਂਦੀ, ਕੱਚੀ ਵੈੜ ਹੈ ਉਹ ਵੀ।
ਅੱਛਾ, ਕੱਚੀ ਵੈੜ ਆ।
ਹਾਂ,
ਇਹ ਵੀ ਖੋਲੋ। ਹੈਗੀ ਮੈਂ ਮੂੰਹ ਘੱਟ ਲਈ ਜਾਂਦਾ।
ਮਈਆਂ ਹੈਗੀਆਂ ਕੱਲ 4 3 ਸ਼ਾਮੀ ਵੇਚੀਆਂ।
ਠੀਕ ਆ।
ਹਾਂਜੀ,
ਲਓ ਜੀ, ਇਹ ਵੀ ਦੇਖੋ। ਆ ਜਾਓ ਜੀ, ਆ ਜਾਓ।
ਠੰਡੀ ਸੀਲ ਬੜੀ ਸੰਦੀਪ ਜੀ।
ਆ ਜਾਓ।
ਹਾਂਜੀ ਰਾਣਾ ਜੀ ਫਿਰ।
ਇਹ ਲਾਸਟ ਤੇ ਤੁਹਾਨੂੰ ਪਤਾ ਆਫਰ ਹੀ ਹੁੰਦੇ ਆ ਆਪਣੇ।
ਲਾਸਟ ਆਫਰ ਹੀ।
ਹਾਂ, ਇਹ ਵੱਛੀ ਤਿਆਰ ਹੋਈ ਤੇ 45,000 ਦੀ ਵਿਕਣੀ, ਹੁਣ ਦੇ ਦਾਂਗੇ 35,000 ਦੀ।
ਬੋਲੋ। ਚਲੋ ਠੀਕ ਹੈ।
ਨਹੀਂ, 30 ਦੀ ਦੇ ਦਾਂਗੇ, 30,000 ਦੀ ਦੇ ਦਾਂਗੇ।
30,000 ਦੀ। ਬਸ ਠੀਕ, ਆਹੀ ਹੈ ਜੀ ਬਸ।
ਸਾਹ ਸੂਹ ਛੱਡਦੀ ਆ ਮਹੀਂ ਆ, ਮਹੀਂ ਹੈਗੀ ਇੱਕ
2 3 4 5 6 7 8 ਤੇ ਗਾਵਾਂ ਹੀ ਹੈਗੀਆਂ। ਇਹ ਲਿਆਓ ਗੱਬਣਾ।
ਆ ਮਹੀਂ। ਇਹ ਸੂਈ Sandeep ਜੀ ਮਹੀਂ।
ਅੱਛਾ, ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ Sandeep ਜੀ 10 ਕਿਲੋ ਆ।
10 ਕਿਲੋ ਤਾਂ ਹੈਗਾ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੇਖੋ।
ਇਹ ਵੇਖੀਆਂ ਵਿਚਾਰੀ।
ਹਾਂ ਠੀਕ ਹੈ। ਰਾਣਾ ਜੀ ਲਾਸਟ ਪੀਸ ਹੀ ਰਹਿ ਗਿਆ ਬਸ ਹੁਣ।
ਹਾਂਜੀ ਹਾਂਜੀ।
ਬੋਲੋ ਫਿਰ ਇੱਥੇ
ਇੱਥੇ ਬੋਲਦੀ 65,000 ਹੀ ਦੇ ਦਈਏ।
ਇੱਕੋ ਹੀ ਗੱਲ।
ਚੱਲ 60 ਚ ਛੋਟ ਹੀ ਕਰਦਾ ਆ ਗਈ ਸੀ, ਹਜ਼ਾਰ ਹੀ ਕਰਦਾ ਸੀ।
ਚਲੋ 60 ਤੋਂ ਛੋੜੀ ਕਰਦੇ ਜੀ, 1000 ਰੁਪਈਆ ਜਾਣ ਦੋ। ਬਾਕੀ ਜੀ ਆਹ ਚੈੱਕ ਕਰ ਲਓ ਸਾਰੇ ਪਸ਼ੂ ਤੇ ਆਹ ਵੀ ਦੇਖੋ ਸਾਰਿਆਂ ਨੇ ਗਾਵਾਂ ਵਾ। ਬਾਕੀ ਮੇਰੇ ਭਰਾ ਇੱਥੇ ਆਓ, ਆਹ ਚੈੱਕ ਕਰਕੇ ਚੁਆਈ ਕਰਕੇ ਲੈ ਜਾਓ, ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ।
ਹੋਰ ਬਾਜੀ ਫਿਰ
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਬੋਲੋ ਫਿਰ ਨੰਬਰ।
9779612422, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।